ਵਾਸਾ ਦੇ ਜਿੱਤੇ ਸਾਡੇ মিডিਆ ਕਸ਼ਮੀਰ ਦੇ ਜਿੱਤੇ ਸਾਡੇ ਤੁਸੀਂ ਸਾਲੇ ਸਾਥੀ ਸਭ ਨੂੰ ਟਾਈਮ ਕੱਢ ਕੇ ਆਉਣ ਲਈ ਤੁਹਾਡਾ ਸਰਦਾ ਬਹੁਤ ਬਹੁਤ ਧੰਨਵਾਦ ਕਰਦਾ ਵੈਲਕਮ ਉਸ ਵੇ ਹਾਨੂੰ ਇਕਰਤ ਹੁੰਦਾ ਸੀ 10 14 ਸੀਗਾ ਵੈਸੇ ਤੁਸੀਂ ਕੱਲ ਸ਼ਾਮ ਤੋਂ ਸੋਸ਼ਲ ਮੀਡੀਆ ਤੇ ਸਾਡਾ ਦੇਖਿਆ ਸਾਡੀ ਪਾਰਟੀ ਆਮ ਆਦਮੀ ਪਾਰਟੀ ਕਿੱਤੇ ਕੱਲ ਪੰਜਾਬ ਵਿੱਚ ਪੂਰੇ ਪੰਜਾਬ ਵਿੱਚ ਪਾਰਟੀ ਨੂੰ ਬੜੀ ਮਜ਼ਬੂਤੀ ਮਿਲੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸਿੱਧਾ ਲੀਡਰ ਅਮਰਸਰ ਦੇ ਬਾਜੇ ਦੇ ਬਹਿਤਾ ਪੂਰੇ ਪੰਜਾਬ ਚ ਤਲਵਿੰਦਰ ਜੀ ਨੇ ਕੰਮ ਕੀਤਾ ਪਦਮਸਰ ਤੇ ਬਾਜੇ ਚ ਤਾਂ ਇਹਦਾ ਸਾਡੇ ਲੋਕ ਆਪ ਜਾਣਦੇ ਉਹਦਾ ਸਰਦਾਰ ਬਿਕਰਮ ਸਿੰਘ ਮੀਠਿਆ ਜੀ ਦੇ ਬੜੇ ਨੇੜੇ ਸਾਥੀ ਵੀ ਦੇ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ ਤੇ ਇਹਨਾਂ ਨੇ ਕੱਲ ਆਵਾਦੀ ਪਾਰਟੀ ਚ ਸ਼ਾਮਲ ਹੋ ਹੁੰਦਾ ਐਲਾਨ ਕੀਤਾ ਸਾਡੇ ਮਾਜੋਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਹਨਾਂ ਨੂੰ ਚੰਡੀਗੜ੍ਹ ਆਪਣੇ ਘਰ ਤੇ ਕੱਲ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਮੈਂ ਹਮਸਾਦ ਲੋ ਪੂਰੇ ਅਮਸਾਦੀ ਪਾਰਟੀ ਨੂੰ ਕਿਉਂਕਿ ਆਪਾਂ ਇਸ ਵੇਲੇ ਇਲੈਕਸ਼ਨ ਲੜੇ ਸਾਡਾ ਜਿਲ੍ਹਾ ਸਾਡਾ ਪਾਰਟੀ ਵਾਲੇ ਸਾਥੀ ਇਲੈਕਸ਼ਨ ਲੜ ਰਹੇ ਤਲਬੀਰ ਹੋਣਾ ਤੇ ਉਹਨਾਂ ਨਾਲ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਸਭ ਲੋਕ ਕਿ ਅਸੀਂ ਜਿੱਤ ਲਈ ਅਸੀਂ ਲੋਕ ਸਭਾ ਦਾ ਅੰਬਸਦਾਰ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਖੁਵਾਈ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ ਉਹ ਮੈਨਾਂ ਦਾ ਪਾਰਟੀ ਚੋਂ ਤੇ ਵੈਲਕਮ ਕਰਦਾ ਜੀ ਆਇਆਂ ਨੂੰ ਮੇਰਾ ਮਨ ਬਹੁਤ ਖੁਸ਼ ਹੈ ਕਿਉਂਕਿ ਸਾਡਾ ਦੋਆ ਦਾ ਸੁਭਾਅ ਵੀ ਦਲ ਦਾ ਸਾਡਾ ਕੰਮ ਕਰਨ ਦਾ ਸਟਾਈਲ ਵੀ ਜਿਹੜਾ ਉਹ ਸਭ ਨੂੰ ਪਤਾ ਹੈ ਅਸੀਂ ਕਿਦਾਂ ਕੰਮ ਕਰਦੇ ਹਾਂ ਪਾਰਟੀਆਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਕਿਦਾਂ ਰਹਿੰਦੇ ਹਾਂ ਸਭ ਨੂੰ ਪਤਾ ਅਸੀਂ ਆਪਣੇ ਵਕਤਾਂ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਦਾ ਲਾਤ ਲਾ ਕੇ ਖਲੋਨੇ ਡੱਟ ਕੇ ਖਲੋਨੇ ਔਰ ਸਾਡਾ ਦੋਵਾਂ ਦੀ ਇੱਕ ਨੀਅਤ ਜਿਹੜੀ ਵੱਲਦੀ ਆ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਆ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ ਸਾਡੀ ਹੋਰ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਆ ਸੋ ਮੈਂ ਸਭ ਦਾ ਕਿ ਸਾਨੂੰ ਅਮਸਾ ਜ਼ਿਲ੍ਹੇ ਦੇ ਵਿੱਚ ਬਹੁਤ ਵੱਲ ਮਿਲਿਆ ਉਹਦੇ ਅਸੀਂ ਬੈਠ ਕੇ ਇੱਕ ਦੋ ਦਿਨ ਦੇ ਵਿੱਚ ਹੀ ਸਰਦਾਰ ਤਲਵਿੰਦਰ ਸਿੰਘ ਜੀ ਨਾਲ ਅਸੀਂ ਪੂਰੀ ਆਪਣੀ ਚੋਣ ਦਾ ਨੀਤੀ ਜਿਹੜੀ ਆ ਉਹ ਵੜਾਵਾਂਗੇ ਉਹਦੇ ਨਾਲ ਦੀਆਂ ਸੁਵਾਵਾ ਜਿਹੜੀਆਂ ਕੱਲੇ ਲਖੜੀ ਹਲਕੇ ਚ ਦੀ ਉਹਦੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ ਮੈਨੂੰ ਸਭ ਪਤਾ ਵੀ ਕਿੱਥੇ ਕਿੱਥੇ ਇਦਾਂ ਦੇ ਸਾਥੀ ਦੇ ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇ ਚ ਸ਼ਹਿਦ ਦੇ ਪੰਜਾ ਹਲਕਿਆਂ ਚ ਸਾਡੇ ਹਲਕਿਆਂ ਤੇ ਜਲਾ ਦਾ ਪਤਾ ਜਿਹਾ ਸਾਸੀ ਦੇ ਵਿੱਚ ਅਟਾਰੀ ਚ ਬਹੁਤ ਕੰਮ ਕੀਤਾ ਇੰਦਾਂ ਪਿਛਲੇ 20 ਸਾਲਿੰਨਾ ਨੇ ਪਾਰਟੀ ਦਾ ਬੜਾ ਕੰਮ ਕੀਤਾ ਜਿਹੜੇ ਬੰਦੇ ਨੇ ਇਹਦਾ ਲੰਮਾ ਸਮਾਂ ਕੰਮ ਕੀਤਾ ਹੋਵੇ ਉਹ ਉਹਦੀ ਜੜਾ ਬਹੁਤ ਡੂੰਘੀ ਹੋ ਜਾਂਦੀ ਆ ਭਾਵੇਂ ਜੋ ਮਰਜ਼ੀ ਹੋਵੇ ਸੋ ਮੈਂ ਪੂਰੀ ਪਾਰਟੀ ਵੱਲੋਂ ਉਹਨਾਂ ਨੂੰ ਜੀ ਆ ਕਿੰਨਾ ਮੈਂ ਤੁਹਾਨੂੰ ਕਹਾਂਗਾ ਕਿ ਹੋਰ ਤੁਸੀਂ ਸਰਦਾ ਤਲਬੀਤ ਸਿੰਘ ਦੇ ਨਾਲ ਇਸ ਵੰਦੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਦੇਗੇ ਇੱਧਰ ਆ ਜਾਓ ਸਾਡੇ ਸਾਭ ਨੂੰ ਜੀ ਆ ਉਹ ਸਰਦਾ ਪਰਦਾ ਮਾਨ ਸਨਮਾ ਵੀ ਕਰਾਂਗੇ ਸਭ ਨੂੰ ਉਹਨਾਂ ਦੇ ਦਰੂਤਬੇ ਦੇ ਹਿਸਾਬ ਨਾਲ ਉਹ ਤਾਂ ਕੱਲ ਲੈਣ ਦੀ ਗੱਲ ਹੋਈ ਵੀ ਪਹਿਲਾਂ ਮੇਰੇ ਸੀਐਮ ਸਾਹਿਬ ਨਾਲ ਹੋਈ ਸੀ ਜੋ ਵੀ ਮਾਨ ਸਨਮਾਨ ਸਭ ਨੂੰ ਮਿਲੂਗਾ بس ਮੁੱਖ ਦੀ ਗੱਲ ਇਹ ਹੈ ਕਿ ਲੋਕ ਸਭਾ ਹਰ ਕੰਮ ਬਸ ਹੈ ਹਉਦਾ ਮੇਰੇ ਜੇ ਕਮਾ ਤੇ ਖਡੂਤ ਸਾਹਿਬ ਤੇ ਗਜ਼ਾਸ ਪੁੱਛ ਵੀ ਤਲਵੀਰ ਓਡੀਸਾ ਦਾ ਬਹੁਤ ਸਹਿਯੋਗ ਕਰਨਗੇ ਉੱਥੇ ਵੀ ਇਹਨਾਂ ਦੇ ਬਹੁਤ ਸਾਥੀ ਇਹਨਾਂ ਦਾ ਆਪਣਾ ਪਿੰਡ ਖਡੂਸਾ ਹਵਲਕੇ ਦੇ ਵਿੱਚ ਹੁੰਦਾ ਸੋ ਸਾਡੇ ਲਈ ਬਹੁਤ ਬਰਦਾਦ ਸਾਬਤ ਹੋਇਆਔਰ ਸਾਬ ਸੁਥਲੇ ਚੰਗੇ ਕੰਮ ਕਰਨ ਵਾਲੇ ਵਧੀਆ ਇਨਸਾਨ ਨੇ ਮੈਂ ਤਲਬੀਰ ਹਰਨ ਦੀ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਅਡਰੈਸ ਕਰ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਬ ਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਮੈਂ ਆਪਣੇ ਵੱਡੇ ਭਾਜੀ ਧਾਰੀਅਲ ਸਾਹਿਬ ਦਾ ਵੀ ਇੱਥੇ ਜੀ ਆਇਆਂ ਕਹਿੰਦਾ ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਫੱਟੜ ਕਲੀਦਲ ਚ ਰਿਹਾ ਗੁਰਸ਼ਰਨ ਸਿੰਘ ਸ਼ੀਨਾ ਜੀ ਉਹ ਵੀ ਇੱਥੇ ਆਏ ਨੇ ਮੇਰਾ ਛੋਟਾ ਵੀਰ ਸਰਬ ਜਿਹੜਾ ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀ ਦਲ ਅਮਰਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ ਉਹ ਵੀ ਇੱਥੇ ਆਏ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਣਾ ਕਿ ਵੇਖੋ ਸਮੇਂ ਕਰਨ ਇਹੋ ਜੇ ਬਣਿਆ ਕਿ ਮੈਂ ਜਿੱਦਾ ਧਾਰਿਆਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਵਿਕਰਮ ਸਿੰਘ ਵਿਜੀਠੀਆ ਜੀ ਨਾਲ ਰਿਆ ਤੇ ਉਹਨਾਂ ਦੀ ਅਗਵਾਈ ਚ ਕੰਮ ਵੀ ਬੜਾ ਕੀਤਾ ਬਹੁਤ ਕੰਮ ਕੀਤਾ ਇਵੇਂ ਇਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੇ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ। ਮਤਲਬ ਕੋਈ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਆ ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਤਾ ਜਿੰਨਾ ਚਿਰ ਉਹਨਾਂ ਨਾਲ ਰਹੇ ਆ ਰਹੇ ਆ ਜੇ ਅੱਜ ਉਹਨਾਂ ਨੂੰ ਅਲਵਿਦਾ ਕਿ ਹੁਣ ਤਾਰੀਅਲ ਸਾਹਿਬ ਦੇ ਨਾਲ ਆ ਗਏ ਆ ਮਾਨ ਸਾਹਿਬ ਦੇ ਨਾਲ ਆ ਗਏ ਆ ਆਮ ਆਦਮੀ ਚ ਆ ਗਏ ਆ ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਿਹਨਤ ਕੀਤੀ ਸੀ ਉਸੇ ਤਰੀਕੇ ਦੇ ਨਾਲ ਤਗੜੇ ਹੋ ਕੇ ਐ ਧਾਰੀਅਲ ਸਾਹ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨਹੀਂ ਜਦ ਇਹ ਧਾਰੀਅਲ ਸਾਹ ਦੀ ਜਿਹੜੀ ਵੱਡੀ ਜਿੱਤ ਪ੍ਰਾਪਤ ਹੋਏਗੀ। ਤਬੀਦੀ ਛਡਣ ਦਾ ਕਾਰਨ ਕੀ ਹੈ? ਮੈਂ ਪੂਰੀ ਕਰਨੀ ਚਾਹੁੰਦਾ। ਛਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦੇ ਇੱਜ਼ਤਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ ਤੁਸੀਂ ਸਾਰੇ ਲੋਕਲ ਹੀ ਹੋ। ਤੁਸੀਂ ਸਾਰੇ ਲੋਕਲ ਹੀ ਹੋ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੰਮ ਕਰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਜੀ ਸਾਹਿਬ ਪਹਿਲਾਂ ਤੁਸੀਂ ਇੱਕ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰੋ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਉਸੇ ਗੱਲ ਅਗਲੇ ਦਿਨ ਆਪਾਂ ਪਹੁੰਚੀ ਨੂੰ ਮੁੜ ਜਣੇ ਨਹੀਂ ਜੀ ਪਰ ਚੇਵੇਂ ਹੋ ਜਾਂਦੇ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਜਾਊਂ ਮੈਂ ਤੁਹਾਨੂੰ ਸੱਦਿਆ ਅੱਜ ਤੁਸੀਂ ਕਹ ਲੈਣਾ ਪਹੁੰਚ ਐ ਤਸਦੀਕ ਲੈ ਕੇ ਜਾਊਂ ਅੱਜ ਵੇਖੋ ਛੱਡਣ ਦਾ ਕਾਰਨ ਇਹੀ ਹੈ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ ਉਹਦਾ ਫੋਨ ਵੀ ਨਾ ਚੁੱਕਿਆ ਜਾਵੇ 15-15 ਦਿਨ ਫੋਨ ਆ ਚੁੱਕਿਆ ਜਾਵੇ ਮੇਰੀ ਗਲਤੀ ਕੀ ਸੀ ਮੇਰੀ ਗਲਤੀ ਇਹੀ ਕਿ ਮੈਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਛਰੀ ਨਿਲ ਜੋਸ਼ੀ ਆਪਣੇ ਉਮੀਦਵਾਰ ਆ ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ ਬਾਅਦ ਚ ਇਹਨਾਂ ਨੇ ਦਿਹਾਤੀ ਇਲਾਕੇ ਚ ਚਲ ਜਾਣਾ ਕਿਉਂਕਿ ਬਾੜੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ ਚ ਚਲ ਜਾਣਾ ਤਾਂ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀ ਆਰੰਭ ਕਰ ਦਿਓ ਮੈਨੂੰ ਤੇ ਮਹਿਸੂਸ ਹੋ ਰਿਹਾ ਕਿ ਜਦਨ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾਤੀਆਂ ਤੇ ਮੇਰਾ ਫੋਨ ਚੁੱਕੜਾ ਬੰਦ ਕਰ ਦਿੱਤਾ ਮੈਨੂੰ ਤੇ ਲੱਗਦਾ ਮੇਰਾ ਇਹੋ ਕਸੂਰ ਆ ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ 19 ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ ਕੋਈ ਕਸਰ ਨਹੀਂ ਰਹਿਤੀ ਜਿੱਥੇ ਸੱਚਾ ਸੀ ਉੱਥੇ ਸੱਚਾ ਗਿਆ ਜਿੱਥੇ ਝੂਠਾ ਸੀ ਉੱਥੇ ਝੂਠਾ ਗਿਆ ਭਾਵੇਂ ਮੈਨੂੰ ਸਿਟ ਨੇ ਬੁਲਾਇਆ ਮੈਨੂੰ ਕੱਲ ਤੁਹਾਡੇ ਵਰਗੇ ਸੱਜਣ ਮੈਨੂੰ ਪਤਾ ਤੁਸੀਂ ਮੈਨੂੰ ਕੁਐਸਚਨ ਕਰਨੇ ਆ ਮੈਨੂੰ ਜੋ ਸਿਟ ਨੇ ਬੁਲਾਇਆ ਮੈਂ ਜੋ ਕੁਝ ਉੱਥੇ ਕਹਿ ਗਿਆ ਮੈਂ ਅੱਜ ਵੀ ਕਹਿਣਾ ਉਹ ਮੈਂ ਸਹੀ ਕਹਿ ਕੇ ਆਇਆ ਕੁਝ ਕੋਈ ਗੱਲ ਨਹੀਂ ਸੋ ਹੋਰ ਵੀ ਕਈ ਗੱਲਾਂ ਇਹੋ ਜੀਆਂ ਕਿ ਮੈਂ ਹੋਣੋ ਜੇ ਉਹਨਾਂ ਨੂੰ ਛੱਡ ਮੈਂ ਨਹੀਂ ਸੀ ਛੱਡਣਾ ਚਾਹੁੰਦਾ ਉਹਨਾਂ ਮੈਨੂੰ ਛੱਡਿਆ ਕਿਉਂਕਿ ਜਦੋਂ ਇੱਜ਼ਤਮਾਨ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ ਸੁਖਵੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰ ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਪਾਰਟੀ ਚੋਂ ਕੱਢਿਆ ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਲ ਸਾਹ ਦੇ ਰਾਈਟ ਹੈਂਡ ਹੁੰਦੇ ਸੀ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਇੱਥੇ ਸਾਡੇ ਬੜੇ ਮਨਮੋਹਨ ਸਿੰਘ ਘਮਟਾਲਾ ਹੁੰਦੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਆ ਇੰਦਰਬੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ ਇਹ ਸਿਰ ਜਿਹੜੇ ਵਿਕਰਮ ਸਿੰਘ ਮਜੀਠੀਆ ਨੇ ਕੱਢਿਆ ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ ਸੇਖਵਾ ਪਰਿਵਾਰ ਕੱਢਿਆ ਗਿਆ ਜਨਾਰਾ ਪਰਿਵਾਰ ਕੱਢਿਆ ਗਿਆ ਮੰਨਾ ਮੀਆਂ ਵੇ ਰਹਿਣ ਕਿਹੜਾ ਦਿੱਤਾ ਅਜ ਮੈਂ ਨਿਕਲ ਗਿਆ ਆਪਾਂ ਰਹਿਣ ਕਿਹੜਾ ਦਿੱਤਾ ਜੀ ਕੱਲੇਦਲ ਚ ਇਹ ਮਤਲਬ ਅਸੀਂ 10 15 ਬੰਦੇ ਛਦਾਈ ਆ ਇਹ ਇਕੱਲੇ ਸਿਆਣੇ ਨੇ ਇਹਦਾ ਮਤਲਬ ਅਸੀਂ ਛਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ-ਛੱਡ ਭੱਜੀ ਜਾਂਦੇ ਕਿਹਦਾ ਜੀ ਕਰਤਾ ਜੀ ਪਾਰਟੀ ਛੱਡ ਕੇ ਜਾਣ ਨੂੰ ਸੋ ਇਸ ਕਰਕੇ ਜਲੀਲ ਹੀ ਇੰਨਾ ਕਾ ਜ਼ਿਆਦਾ ਕਰਤਾ ਕਿ ਅਸੀਂ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਦਾ ਦੁਖੀ ਹੋ ਕੇ ਪਾਰਟੀ ਛੱਡੀ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਕੱਲੇ-ਕੱਲੇ ਬੰਦੇ ਨੂੰ ਫੋਨ ਜਾ ਰਿਹਾ ਤੇ ਜੇ ਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤੀ ਨਾ ਹੁੰਦੀ ਉਦੋਂ ਕੱਲੇ ਬੰਦੇ ਦਾ ਫੋਨ ਚੁੱਕਣਾ ਮناسب ਨਹੀਂ ਸਮਝਾ ਮਤਲਬ ਹਲਕੇ ਦੇ ਵਿੱਚ ਨੀਵਾ ਵਿਖਾਉਣਾ ਸ਼ੁਰੂ ਕਰਤਾ ਮੇਰੇ ਬੰਦਿਆਂ ਨੂੰ ਸੱਦ-ਸੱਦ ਕੇ ਉਹਦੇ ਦਿਨੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ 24 ਘੰਟੇ ਜਿਨ੍ਹਾਂ ਦਾ ਮੈਂ ਕਾਲੀ ਦਲ ਕਰਕੇ ਬਹੁਤ ਇੱਜ਼ਤਮਾਨ ਕਰਦਾ ਭਾਵੇਂ ਉਹਨਾਂ ਦੇ ਪੱਲੇ-ਪੁੱਲੇ ਕੱਖ ਨਹੀਂ ਪਰ ਮੈਂ ਕਹਿਣਾ ਹੁਣਾ ਕਿ ਸੀਨੀਅਰ ਕਾਲੀ ਆ ਯਾਰ ਇਹਨਾਂ ਨੇ ਸਾਰੀ-ਸਾਰੀ ਉਮਰ ਕਾਲੀ ਦਲ ਟੱਪਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਸੀ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਆਲੀ ਕਰਕੇ ਗਏ ਘਰ ਉਹਦੇ ਤੋਂ ਵੀ ਇਹ ਭੱਜ ਗਏ ਤੇ ਫਿਰ ਬੰਦਾ ਉੱਥੇ ਕੀ ਕਰੇ ਜੀ ਜੀ ਸਾਹਿਬ ਜੀ ਜਿਹੜੀ ਸੁਖਵੀਰ ਬਾਦਲ ਹੋਣਾ ਨਾ ਤੁਸੀਂ ਕਹੋ ਉਹਨਾਂ ਬਾਰੇ ਕੋਈ ਗੱਲਿੰਗ ਕਰਨੀ ਵੀ ਤੁਹਾਡੇ ਮਨਜ ਸਤਕਾਰ ਆ ਮਜੀਦੀਆ ਸਾਹਿਬ ਕਰਕੇ ਤੁਸੀਂ ਛੱਡਿਆ ਪਾਰਟੀ ਪਰ ਕੀ ਸੁਖਵੀਰ ਬਾਦਲ ਸਾਹਿਬ ਵੀ ਇਹਨਾਂ ਦੇ ਦਬਾਅ ਹੇੜ ਸੀਗੇ ਜਿਹੜੇ ਤੁਹਾਨੂੰ ਵੀ ਰੋਕ ਨਹੀਂ ਸਕੇ ਜਾ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਨਹੀਂ ਮੇਰੀ ਮੈਨੂੰ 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 ਉਹਨਾਂ ਦਾ ਕੋਈ ਫੋਨ ਨਹੀਂ ਆਇਆ ਮੈਂ ਵੇਖੋ ਜਿਹੜੇ ਬੰਦੇ ਸਤਕਾਰ ਵਾਲੇ ਆ ਹੁਣ ਮੈਨੂੰ ਮੈਂ ਕੱਲੇ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ ਚਲੋ ਮੈਂ ਉਹਦਾ ਸਤਕਾਰ ਕਰਦਾ ਮੈਂ ਹਰ ਇੱਕ ਦਾ ਧਾਰੀয়াল ਸਾਹਿਬ ਭਾਵੇਂ ਉਦਰੇ ਮੈਂ ਇਧਰ ਹਾਂ ਮੈਂ ਇਹਨਾਂ ਦਾ ਵੀ ਸਤਕਾਰ ਕਰਦਾ ਹਾਂ ਮੈਂ ਧਾਰੀয়াল ਤੋਂ ਜ਼ਿਆਦਾ ਹੋਣਾ ਆਪਾਂ ਧਰਨੇ ਵੀ ਇਕੱਠੇ ਦਿੰਦੇ ਰਹੇ ਆ ਜੀ ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿ ਇਹ ਵਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ ਪੋਲਿਟਿਕਸ ਇੱਕ ਵੱਖਰੀ ਚੀਜ਼ ਆ ਤੇ ਜੋਸ਼ੀ ਸਾਹਿਬ ਨੇ ਕੱਲ ਬਿਆਨ ਦਿੱਤਾ ਮੈਂ ਉਹਨਾਂ ਦਾ ਸਤਕਾਰ ਕਰਦਾ ਕ ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹਣਾ ਮੈਂ ਤੇ 92 ਐਮਐਨਏ ਵਾਲੀ ਕਿਸ਼ਤੀ 'ਚ ਚੜਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜੇ ਜੇ ਇਹ ਮੈਨੂੰ ਜਵਾਬ ਦੇਣਾ ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ ਤੇ ਡੁੱਬੀ 'ਚ ਚੜੇ ਨੇ ਤੁਸੀਂ ਹਿਸਾਬ ਲਾ ਲਓ ਆਪੇ ਤਿੰਨ ਤਿੰਨ ਜਿਆਦੇ ਹੁੰਦੇ ਆ ਕਿ 92 ਜਿਆਦੇ ਹੁੰਦੇ ਆ ਜਿਹੜੀ ਸਿਕਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਇਹੋ ਸੈੱਟ ਦਾ ਡਰਾਵਾਤ ਨਹੀਂ ਸੀ ਕਿਤੇ ਮੈਂ ਰੱਬ ਤੋਂ ਡਰਨ ਵਾਲਾ ਆ ਮਾ ਪਾਜੀ ਮੈਂ ਰੱਬ ਤੋਂ ਡਰਨ ਵਾਲਾ ਆ ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ ਮੇਰੇ ਨਾਲ ਜਿਹੜਾ ਵਿਚਰੂਗਾ ਜਿਹੜਾ ਮੇਰੇ ਨਾਲ ਵਿਚਰਿਆ ਉਹਨਾਂ ਨੂੰ ਪਤਾ ਹੋ ਕੇ ਮੈਂ ਕਿਸੇ ਕਿਸੇ ਨੀਚਰ ਦਾ ਬੰਦਾ ਵਾਂ ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਹੈ ਜੇ ਹੋਣ ਵਾਲਾ ਵਾ ਤੇ ਢਾਈ ਵਿੰਟ ਲਏ ਜੇ ਨਹੀਂ ਤੂੰ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ ਹੁਣ ਮੈਂ ਤੁਹਾਡਾ ਨਾਮ ਕੀ ਲਾ ਕੇ ਦਵਾਂ ਤੁਸੀਂ ਭਾਵੇਂ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਈ ਤਲਵੀਰ ਸਿੰਘ ਵੱਲੋਂ ਤੇ ਕਦੀ ਲੰਮਾ ਨਹੀਂ ਰਿਹਾਊਗਾ ਤੁਸੀਂ ਖਿਲਾਫ ਨਹੀਂ ਚੱਲਦੇ ਸੀ ਕਿਹਾ ਨਹੀਂ ਮੈਂ ਮੈਂ ਵੈਸੇ ਗੱਲ ਕਰਦਾ ਇੱਕ ਭਰਾਵਾ ਤੌਰ ਤੇ ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ ਤੇ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਇੱਕ ਜਣਾ ਗੱਲ ਕਰੋ ਇੱਕ ਜਣਾ ਯਾਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਬਿਲਕੁਲ ਕੋਈ ਸ਼ਰਤ ਨਹੀਂ ਮੈਂ ਕਾਲੀ ਦਲ ਚ 19 ਸਾਲ ਰਿਹਾ ਮਤਲਬ ਵਹਿ ਕਾਲੀ ਦਲ ਤੇ ਮੇਰੇ ਦਾਦੇ ਪੜਦਾ ਦੇ ਵੇਲੇ ਦਾ ਹੈ ਪਰ ਜਿੰਨਾ ਚਿਰ ਮੈਂ ਮਜੀਠੀਆ ਨਾਲ ਰਿਹਾ ਜੋ ਮਜੀਠੀਆ ਕਹਦੇ ਕਿ ਮੇਰੇ ਨਾਲ ਇਹ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂਗਾ ਮੈਂ ਮੈਂ ਆਪਦੀ ਮਿਹਨਤ ਨਾਲ ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ 26000 ਵੋਟ ਲੈ ਕੇ ਗਿਆ ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕਾਦੇ ਤੁਹਾਨੂੰ ਪਤਾ ਸੁਲਤਾਨਵਿੰਦ ਰੋੜੀ ਵਿੱਚ ਦੀ ਲੰਘਦੀ ਆ ਇਧਰ ਰੀਸਟ ਆ ਜਾਂਦਾ ਹੈ ਇਧਰ ਸਾਊਥ ਆ ਜਾਂਦਾ ਹੈ ਮੈਂ ਤਾਂ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ ਮੈਂ ਤਾਂ ਦੂਜੇ ਨੰਬਰ ਤੇ ਆਇਆ ਤੀਜੇ ਤੇ ਆਏ ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਹਰ ਕਹਿੰਦੇ ਹੁੰਦੇ ਉਹ ਵੀ ਉਧਰ ਨੂੰ ਤੁਰ ਜਾਂਦੇ ਸਾਰੇ ਮੇਰੇ ਚਲ ਗਏ ਪਰ ਮੈਂ ਉਹ ਬਾਬਾ ਦੇਵਸੋਂ ਦੇ ਛੱਡੀ ਸੀ ਤਾਂ ਮੈਂ ਤਾਂ ਫੇਰ ਵੀ ਦੂਜੇ ਨੰਬਰ ਤੇ ਲਿਆ ਮਜੀਠੀਆ ਜੀ ਨਹੀਂ ਚੁੱਕਦੇ ਜਾਂ ਸੁਖਵੀਰ ਬਾਦਲਜੀਤ ਨਹੀਂ ਚੁੱਕਦੇ ਤੁਹਾਡਾ ਸੋਣ ਨਹੀਂ ਮੈਂ ਵੇਖੋ ਯਾਰ ਗੱਲ ਨਹੀਂ ਸੁਣਦੇ ਹੁਣ ਮਾਜੇ ਦਾ ਜਰਨਲ ਕੌਣ ਆ ਮਾਜੇ ਤੋਂ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ ਵਿਕਰਮ ਨਾਲ ਗੱਲ ਕਰ ਲਿਓ ਫਤੂਹੀ ਕਹਿੰਦਾ ਮਾਚ ਦਾ ਚਰਨੇਲ ਪਰ ਮਾਚ ਦਾ ਹੀ ਤੂਹੀ ਕਹਤਾ ਸਾਰਾ ਬੇੜਾ ਕਿ ਪੁੱਤਾ ਡੋ ਗਿਆ ਮਾਚਾ ਲੱਗਦਾ ਡੈਮੇਜ ਸਾਰੇ ਬਾਲ ਗੜ੍ਹ ਸਿੰਘ ਮਜੀਠੀਆਂ ਨੇ ਅਕਾਲੀ ਦਲ ਨੂੰ ਕਹਿੰਦੇ ਤੁਹਾਨੂੰ ਨਹੀਂ ਲੱਗਦਾ ਸਾਨੂੰ ਤੁਹਾਨੂੰ ਮੈਂ ਬੰਦੇ ਦਾ ਦੇ ਨਾਂ ਗੜਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਤੇ ਇੰਨੇ ਸਾਲਾਂ ਚ ਅਜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਕਾਲੀ ਦਲ ਇਹ ਪਰਕਰਮ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ ਜਿਹੜੀ ਘੁੱਟਣ ਹੈ ਇਕੱਲੀ ਤੁਹਾਨੂੰ ਹੀ ਹੋਈ ਹੈ ਕਿ ਹੋਰ ਵੀ ਲੋਕਾਂ ਦੀ ਅਜੇ ਵੀ ਬੜਿਆਂ ਨੂੰ ਆ ਬੜਿਆਂ ਨੂੰ ਆ ਹੁਣ ਅੱਜ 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 ਮੇਰੇ ਅੱਜ ਮੇਰੇ ਇੱਕ ਮਿੰਟ ਅੱਜ ਮੇਰੇ ਆਉਣਗੇ ਜੀ ਲੋਕ ਕਿਉਂ ਨਹੀਂ ਆਉਣਗੇ ਲੈ ਲੋਕ ਵੇਖੋ ਇਥੇ ਲੈਣਾ ਲੱਗ ਜਾਣੀਆਂ ਹੁਣ ਸਾਨੂੰ ਟਾਈਮ ਤੇ ਦਿਓ ਹੁਣ ਕੁੱਟਣ ਨੂੰ ਕਿੰਨੀ ਕੁ ਦੇਰ ਦੀ ਹੈ ਇਹ ਇਹ ਕੁੱਟਣ ਨੂੰ ਆਹੋ 6-8 ਮਹੀਨਿਆਂ ਤੋਂ ਚੱਲ ਰਹੀ ਸੀ 6-8 ਮਹੀਨਿਆਂ ਤੋਂ ਚੱਲ ਰਹੀ ਸੀ ਕਿ ਮੈਂ ਤੁਹਾਡੇ ਘਰ ਵੀ ਪਹੁੰਚੇ ਸੀ ਜੇ ਸੁਖਬੀਰ ਸਿੰਘ ਬਾਦਲ ਮਨਾਇਆ ਗਿਆ ਸੀ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਨੂੰ ਚੀਜ਼ ਨੂੰ ਵੀ ਲੈ ਕੇ ਬਾਦਲ ਸਾਹਿਬ ਸਹਿਮਤੀ ਕਰਦੇ ਮਜੀਠੀਆ ਸਾਹਿਬ ਭੱਜ ਜਾਂਦੇ ਇੱਕ ਜਿਹੜੀ ਗੱਲ ਮੋੜ ਰਿਹਾ ਹੈ ਕਿ ਬਿਕਰਮ ਮਜੀਠੀਆ ਤੇ ਸੁਪੀਰ ਬਾਦਲ ਚ ਵੀ ਦੂਰੀਆਂ ਨੇ ਹੁਣ ਤੁਸੀਂ ਦੱਸੋ ਫੁੱਲ ਕੇ ਤੁਸੀਂ ਬਾਹਰ ਆ ਗਏ ਹੋ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੈਂਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮ ਹਮਤਾਬਕ ਸ਼ੁਰੂ ਕੀਤੀ ਤੇ ਮਜੀਠੀਆ ਸਾਹਿਬ ਨੇ ਮੇਰਾ ਇੱਕ ਮਿੰਟ ਗੱਲ ਤਾਂ ਸੁਣ ਲਓ ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ ਤੇ ਬਾਕੀ ਤੁਸੀਂ ਸਿਆਣੇ ਆਪੇ ਹੱਲ ਲਾ ਲਓ ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋਸ਼ੀ ਸਾਹਿਬ ਜਿੱਤਣ ਮੈਂ ਤਾਂ ਕਹਿੰਦਾ 100% ਚਾਹੁੰਦੇ ਆ ਜੇ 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 ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਹੈਗਾ ਕਿਉਂਕਿ ਮੈਂ ਤਾਂ ਲੋਕਾਂ ਦੇ ਭੈਣਾ ਭਰਾਵਾਂ ਦੇ ਕੰਮ ਕਰਦਾ ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫਤਰ ਆ ਮੇਰਾ ਇੱਧਰ ਵੀ ਦਫਤਰ ਆ ਮੇਰੀ ਮੈਂ 24 ਆਵਰ ਮਿਲਣ ਆਲਾ ਲੋਕਾਂ ਨੂੰ ਬੰਦਾ ਹਾਂ ਮੈਂ ਇੱਥੇ ਹਾਂ ਤਾਂ ਮੈਨੂੰ ਕੋਈ ਕਵੇ ਭਾਜੀ ਮਿਲਦਾ ਮੈਂ ਕਹਿੰਦਾ ਸ਼ਾਮੀ ਆ ਜੀ ਸਵੇਰੇ ਆ ਜੀ ਮੈਂ ਮਿਲਦਾ ਮੈਂ ਤਾਂ ਇਹੋ ਜਿਹਾ ਨਹੀਂ ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝਾਈ ਸਰਦਾਰ ਮਜੀਠੀਏ ਦਾ ਕਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਅੱਗੇ ਕੀ ਹਉਦੀ ਤੇ ਮੇਰੀ ਲੜਾਈ ਨਹੀਂ ਬੰਦੀ ਕਰੀਲ ਸਰੋ ਜਿਹੜੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ ਚੋਂ ਹਲਾ ਕੀਤਾ ਜਾਵੇ ਦੇਖੋ ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜਬਾਦੀ ਹੋ ਕੇ ਤੁਹਾਨੂੰ ਜਿਆਦਾ ਤੁਸੀਂ ਮੇਰੀ ਉਦੋਂ ਇੰਟਰਵਿਊ ਲੈ ਗਿਆ ਸੀ ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ ਜਿਹਾ ਤਾਂ ਮੈਂ ਬੀਜੇਪੀ ਚੱਲ ਚਲੇ ਆ ਮੈਂ ਕਿਹਾ ਸੀ ਨਾ ਜੀ ਤੇ ਮੈਂ ਹਾਂ ਮੈਂ ਕਹਿਤਾ ਸੀ ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ ਚ ਆਇਆ ਤੇ ਮੈਂ ਕਾਹਲੀ ਜਿਹਾ ਕਹਤਾ ਮੈਂ ਬੀਜੇਪੀ ਚ ਬਾਅਦ ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵੱਈਆ ਹੀ ਨਹੀਂਗਾ ਠੀਕ ਔਰ ਕਾਂਗਰਸ ਚ ਸਾਡਾ ਪਰਿਵਾਰ ਨਹੀਂ ਜਾ ਸਕਦਾ ਕਾਂਗਰਸ ਜੋ ਜੋ 84 ਵੇਲੇ ਕੀਤਾ ਹੀ ਨਹੀਂ ਉਹ ਭੁੱਲ ਸਕਦੇ ਔਰ ਕਾਂਗਰਸ ਸਾਡਾ ਪਰਿਵਾਰ ਨਹੀਂ ਜਾ ਸਕਦਾ ਇਸ ਕਰਕੇ ਅੱਜ ਭਾਵੇਂ ਧਾਰੀਅਲ ਸਾਹਿਬ ਇੱਥੇ ਬੈਠੇ ਨੇ ਕੋਈ ਕਵੇ ਜੀ ਇਹ ਅਨਜਾਨ ਨੇ ਜੇ ਨੇ ਭੂਣੇ ਇਹ ਕਹਿਣ ਦੀਆਂ ਗੱਲਾਂ ਪਰ ਇੱਕ ਗੱਲ ਮੈਂ ਵੇਖ ਕੇ ਚਲਿਆ ਇੱਕ ਗੱਲ ਮੈਂ ਇਮਾਨਦਾਰੀ ਨੂੰ ਇਮਾਨਦਾਰ ਪਾਰਟੀ ਦੇ ਵਿੱਚ ਗਿਆ ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ ਚਕਾ ਕੰਮ ਚੱਲੇ ਨਾ ਚੱਲੇ ਕੰਮ ਸਕੇ ਮਾਨਦਰੀ ਤਾਂ ਯਾਰ ਹੈਗੀ ਨੇ ਇਸ ਪਾਰਟੀ। ਪਾਰਟੀਰ ਕਹਿੰਦੀ ਇੱਕ ਵਾਅਦੇ ਉੱਤੇ ਸਾਰਾ ਹਲਕਾ ਇਕੱਠਾ ਹੁੰਦਾ ਸੀ ਬਹੁਤ ਨੌਜਵਾਨ ਇਕੱਠਾ ਹੁੰਦਾ ਸੀ ਕਿ ਉਸ ਤਰ੍ਹਾਂ ਦੇ ਪ੍ਰਭਾਵ ਰਹੇਗਾ ਜੀ ਇਸ ਪਾਰਟੀ ਨੂੰ ਬਿਲਕੁਲ ਉਤੋਂ ਵੱਧ ਹੋਵੇਗਾ ਜੀ ਉਤੋਂ ਵੱਧ ਹੋਵੇਗਾ ਉਹ ਤੇ ਮੇਰੇ ਨਾਲੋਂ ਬੰਦੇ ਤੋੜ ਦੇ ਰਹੇ ਆ ਹੁਣ ਮੇਰੇ ਨਾਲ ਟੁੱਟਣ ਵਾਲੇ ਤੇ ਕੋਈ ਨਹੀਂ ਮੇਰੇ ਨਾਲ ਤੇ ਹਰ ਇੱਕ ਨੇ ਜੋੜਨਾ ਹੀ ਹਣਾ ਮੇਰੇ ਨਾਲ ਤੇ ਇਹੋ ਜਿਹੇ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦਾ ਸੀ ਨਾ ਤੇ ਜਿਹੜੇ ਮਗਰੋਂ ਆਉਂਦੇ ਉਹਨਾਂ ਨੂੰ ਪਹਿਲਾਂ ਆਵਾਜ਼ ਵਾਜ ਵਾਜ ਮਿਲ ਗਈ ਉਹ ਵੱਜ ਗਈ ਆਵਾਜ਼ ਵੱਜ ਗਈ ਨੇ ਤੇ ਪਾ ਕੇ ਮਜੀਠਿਆ ਸਾਹਿਬ ਜੁੱਤੀ ਦੇ ਆਪਣੇ ਟੇਬਲ ਤੋਂ ਉੱਠ ਕੇ ਚੱਲ ਜਾਂਦੇ ਮਤਲਬ ਇੰਨਾ ਜ਼ਿਆਦਾ ਇਗਨੋਰ ਕਰ ਲਾਪੇ ਪਰ ਕਾਲੀਦਲ ਨਹੀਂ ਰਹਿਣਗੇ ਸਾਰੇ ਦੇਖੀ ਜਿੱਥੇ ਆ ਗਏ ਹੁਣ ਕਾਲੀਦਲ ਦਾ ਰਹਿਣ ਕਿਉਂ ਗਿਆ ਮਜੀਠੀਆ ਸਾਹਿਬ ਨਾਲ ਰਹਿਗੇ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ ਉਹ ਰਹਿ ਜਾਣਗੇ ਜੀ ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਤੇ ਜਿਹੜੇ ਜਿਹੜੇ ਗੋਡੀ ਹੱਥ ਲਾਉਣ ਵਾਲੇ ਜੀ ਜੀ ਕਰਨ ਵਾਲੇ ਵਿਚ ਵਿਚ ਕਰਨ ਵਾਲੇ ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ ਕੰਮ ਵਾਲਾ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਨਹੀਂ ਰਹਿਗਾ ਜੀ ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕਿ ਡਾਕਟਰ ਨੱਜਰ ਸਾਹਿਬ ਡਾਕਟਰ ਨੱਜਰ ਸਾਹਿਬ ਦੀ ਮੈਂ ਗੱਲ ਦੱਸ ਜਦੋਂ ਉਹਨਾਂ ਨੂੰ ਕੈਬਨਿਟ ਮਨਿਸਟਰ ਦਾ ਰੈਂਕ ਉਹਨਾਂ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹ ਉਹ ਪਾਰਟੀ ਆਫਿਸ ਤੋਂ ਫੋਨ ਆਇਆ ਤੁਹਾਨੂੰ ਪਤਾ ਮੇਰੀ ਬਲਾਰੀਆ ਨਾਲ ਕਿੰਨੀ ਲੜਾਈ ਰਹੀ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ ਇੱਟ ਕੁੱਤੇ ਦਾ ਵੈਰ ਰਿਆ ਸਾਡੇ ਵਿੱਚ ਸੁਣ ਲਓ ਨਾ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਇਨਜਾਇਜ ਮੈਂ ਵਰਕਰਾਂ ਨਾਲ ਖੜਦਾ ਸੀਗਾ ਉਹ ਡਾਕਟਰ ਨੇਜਰ ਜਦੋਂ ਕੈਬਨਿਨਟ ਮਨਿਸਟਰ ਵਾਪਸ ਲਿਆ ਜਾਂਦਾ ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੁਸੀਂ ਡਾਕਟਰ ਨਿਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ ਇਹ ਕਰਾਪਸ਼ਨ ਕਰਦੇ ਆ ਜੀ ਇਹ ਉਹ ਕਰਦੇ ਜੀ ਇਹ ਜੇ ਕਰਦੇ ਤੇ ਤਲਵੀਰ ਸਿੰਘ ਨੇ ਠੋਕ ਕੇ ਉਹਨਾਂ ਨੂੰ ਕਹਿਆ ਸੀ ਕਿ ਡਾਕਟਰ ਨਿਜਰ ਭਾਵੇਂ ਪਾਰਟੀ ਵਿਰੋਧੀ ਦਾ ਉਹਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ ਤੇ ਤਲਵੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ ਇਹ ਤਲਵੀਰ ਸਿੰਘ ਨੇ ਪਾਰਟੀ ਦੇ ਆਫਿਸ ਨੂੰ ਜਵਾਬ ਦਿੱਤਾ ਸੀਗਾ ਕਿ ਯਾਰ ਠੀਕ ਆ ਅਸੀਂ ਵਿਰੋਧੀ ਹੋ ਸਕਦੇ ਆ ਇਹਨਾਂ ਦੇ ਵੇਖੀਏ ਨਾ ਮਤਲਬ ਜਾਨ ਤੇ ਰੱਬ ਨੂੰ ਦੇਣੀ ਆ ਜਾਨ ਤੇ ਰੱਬ ਨੂੰ ਦੇਣੀ ਇਹਨਾਂ ਨੂੰ ਥੋੜਾ ਦੇਣੀ ਆ ਤੇ ਅਸੀਂ ਜੇ ਸੱਚੇ ਨੂੰ ਸੱਚਾ ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ ਮੰਤਰੀ ਬਦਲਿਆ ਆਕਾਲੀ ਦਲ ਦੇ ਨਾਲ ਤੁਸੀਂ ਮਤਰੀ ਸਾਹਿਬ ਕਹਦੇ ਰਹੇ ਅੱਜ ਮਤਰੀ ਸਾਹਿਬ ਧਾਰਿਆਲ ਸਾਹਿਬ ਨਾਲ ਕਿੱਦਰਾ ਦਾ ਮਸੂਮ ਹੋ ਗਿਆ ਤੁਹਾਨੂੰ ਮੈਂ ਵੇਖੋ ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਹਾਂ ਕੋਨਾ ਮੈਨੂੰ ਕੱਢਿਆ ਮੈਂ ਮੇਰਾ ਅੱਜ ਦਾ ਨਹੀਂ ਧਾਰਿਆਲ ਸਾਹਿਬ ਨਾਲ ਮੇਰਾ ਪਹਿਲਾ ਪਿਆਰ ਆ ਬੜਾ ਪੁਰਾਣਾ ਪਿਆਰ ਆ ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ ਪ੍ਰੈਸ ਵਾਲਿਆ ਸੁੱਮੇ ਤਾਂ ਹੱਸੀ ਜਾਂਦਾ ਪਿੱਛੇ ਖਲੋਤਾ ਇਹਨੂੰ ਪਤਾ ਹੀ ਆ ਦਸੋ ਜੋੜੇ ਫੜ ਕੇ ਤਾਂ ਧਾਰਿਆਲ ਸਾਹਿਬ ਆਪਾਂ ਦਿੰਦੇ ਨਹੀਂ ਰਹੇ ਅਸੀਂ ਕੋਈ ਨਾਂ ਤੇ ਤਲਬੀਰ ਤੇ ਨਾਂ ਮੈਂ ਅਸੀਂ ਕੋਈ ਖਾਨਦਾਨੀ ਪੋਲਟਿਕਸ ਦੀ ਆਹੀਂ ਤਾਂ ਬੜੇ ਲੋ ਲੈ ਆਉਂਦਾ ਆਏ ਅਹੀ ਮਿਹਨਤ ਕਰਦੀ ਤੇ ਤਲਵੀਰ ਗਿਲ ਬੜਿਆ ਤਾਂ ਆਪਣੀ ਮਿਹਨਤ ਨਾ ਬਣਿਆ ਮਿਹਨਤ ਨਾ ਬਣਿਆ ਮੈਨੂੰ ਜਲਦੀਪ ਧਾਲੀਓ ਬੜਿਆ ਤਾਂ ਆਪਣੀ ਮਿਹਨਤ ਨਾ ਬੜੇ ਨਾ ਹੀ ਕਿਸੇ ਨੂੰ ਕਦਰਸ਼ਾਨ ਕੀਤੀ ਨਾ ਹੀ ਕਿਸੇ ਨੂੰ ਚਾਪੂ ਸੀ ਮਿਹਨਤ ਦਾ ਕੋਈ ਮੁੱਲ ਨਹੀਂ ਇਹਦਾ ਮਤਲਬ ਤੁਹਾਡੇ ਸਾਹਮਣੇ ਆ ਮੈਂ ਤਾਂ ਦਾਤਾ ਇਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ ਬਾਅਦ ਚ ਉਹਨੇ ਖੋਲ ਕੇ ਮਜੀਠੀਆ ਸਾਹਿਬ ਤੁਹਾਡੀ ਫੋਟੋ ਵੱਲੇ ਜਿੰਦਾਬਾਦ ਲਿਖਿਆ ਆਓ ਜੀ ਆਹ ਬਹੁਤ ਵਧੀਆ ਜੀ ਇਹ ਤਾਂ ਬੜਾ ਮਿਹਨਤੀ ਵਰਕਰ ਆ ਜੀ ਇਹਨਾਂ ਚਫੀ ਪਾਓ ਇਹਨਾਂ ਫੋਟੋ ਲੋ ਆਹ ਤੇ ਬੇੜਾ ਪਾਤਾ ਫੇਸਬੁੱਕ ਨੇ ਸਾਡਾ ਕ ਤੁਹਾਡੇ ਇਹ ਬੰਦਾ ਕ੍ਰिएਟਰ ਕੌਣ ਹੈ ਜੀ ਐਸਆ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਸਾਰੀ ਰਾਜਨੀਤੀ ਚਲਾ ਰਿਹਾ ਹੈ ਜੀ ਸਾਹਿਬ ਉਹ ਕਹਿੰਦਾ ਸਾਨੂੰ ਵੀ ਪਤਾ ਲੱਗੇ ਸਾਥੀ ਉਹ ਇੱਕ ਦਿਨ ਨਾ ਚਲੋ ਇੱਕ ਗੱਲ ਹੋਰ ਕਲੀਅਰ ਕਰ ਦੇਣਾ ਇੱਕ ਦਿਨ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਲਿਖ ਕੇ ਪਾਇਆ ਗਿਆ ਤੁਸੀਂ ਸਾਰੇ ਪੜਿਆ ਹੋਣਾ ਇਹ ਗੋਲ ਕਚੋਰੀਆ ਜੀ ਇਹ ਕੰਟੀਨਾਂ ਦਾ ਚੋਰ ਆ ਜੀ ਇਹ ਪਤਾ ਨਹੀਂ ਪਾਰਕਿੰਗਾਂ ਦਾ ਚੋਰ ਆ ਜੀ ਤੇ ਉਹਨਾਂ ਨੂੰ ਕਹੋ ਮੈਂ ਤਾਂ ਉਹਨਾਂ ਛੱਡ ਆਇਆ ਜੀ ਕਾਲੀ ਦਲ ਤੇ ਹਸਪਤਾਲ ਮੈਂ ਛੱਡ ਆਇਆ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ 골ਕਾ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹਿਸਾਬ ਦਿੰਦਾ ਰਿਹਾ ਹੁਣ ਦੱਸੋ ਮੈਨੂੰ ਦਿਓ ਮੈਨੂੰ ਹਿਸਾਬ ਜੇ ਮੈਂ 골ਕਾ ਚੋਰੀ ਕਰਦਾ ਹੁੰਦਾ ਮੇਰੇ ਘਰ ਪੈਸੇ ਆਉਂਦੇ ਹੁੰਦੇ ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਅਲੀਗੇਸ਼ਨ ਆਉਂਦੇ ਆ ਜੇ ਮੈਂ ਉਹ ਪੈਸੇ ਲੈਂਦਾ ਹੁੰਦਾ ਮੈਂ ਮੀਡੀਆ ਦੇ ਸਾਹਮਣੇ ਕਹਿਣਾ ਜੇ ਉਹਨਾਂ ਚੀਜ਼ਾਂ ਜੋ ਤਲਬੀਰ ਸੋਨੇ ਇੱਕ ਪੈਹਾ ਕਦੇ ਲੈ ਸਜਣਾ ਮਿੱਤਰਾਂ ਦੀ ਮੱਧਮੇਂ ਜ਼ਰੂਰ ਠੋਕੇ ਕਰਦਾ ਤੇ ਗਾਹ ਵੀ ਕਰਨੀਆਂ ਧਾਰਿਆਲ ਸਾਹਿਬ ਤੋਂ ਵੀ ਕਰਾਉਣੀਆਂ ਤੇ ਮਾਨਸਾਲ ਸਾਹਿਬ ਤੋਂ ਵੀ ਕਰਾਉਣੀਆਂ ਕਿ ਸਾਡਾ ਸੱਜਣ ਜੇ ਇਹਨੂੰ ਫਲਾਨੀ ਦਾਗਾ ਜਗਾ ਸੈੱਟ ਕਰੋ ਆ ਸਾਡਾ ਸੱਜਣ ਜੇ ਇਹਨੂੰ ਫਲਾਨੀ ਯਾਰ ਕਿਹੜਾ ਬੰਦਾ ਨਹੀਂ ਕਰਦਾ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਜੇ ਬੱਚਿਆਂ ਨੂੰ ਸੈੱਟ ਨਹੀਂ ਕਰਦੇ ਕਰਦੇ ਜੇ ਕਿ ਨਹੀਂ ਕਰਦੇ ਤੇ ਅਸੀਂ ਕਰਾਏ ਆ ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈੱਟ ਕਰਾਏ ਆ ਤੇ ਜੇ ਉਹਦੇ ਜੋ ਤਲਬੀਰ ਸੋਨੇ ਕੋਈ ਪੈਹਾ ਲਿਆ ਹੋਵੇ ਤੇ ਤਲਬੀਰ ਸੋਹ ਦੀ ਮਾਂ ਦਾ ਪੁੱਤ ਹੀ ਨਹੀਂ ਤਨਵੀਰ ਸਿੰਘ ਇਹ ਇਹ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਮਜੀਠੀਆ ਸਾਹਿਬ ਦੇ ਕਰਿੰਦੇ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਅਸੀਂ ਮਜੀਠੀਆ ਨੂੰ ਫੋਨ ਕਰੀਏ ਮਜੀਠੀਆ ਫੋਨ ਆ ਚੁੱਕੇ ਤੇ ਫਿਰ ਅਸੀਂ ਦੇ ਭਰਾਵਾ ਮਾਝੇ ਵਾਲੇ ਆ ਅਜੇ ਅਜੇ ਇਹ ਇਹ ਜਿਹੜੀ ਇਹ ਜਿਹੜਾ ਕੁਛ ਉਹਨਾਂ ਲਿਖ ਕੇ ਪਾਇਆ ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ ਕੀ ਰਾਜਨੀਤੀ ਕੌਣ ਕਰ ਰਿਹਾ ਬੰਦਾ ਉਹਦਾ ਨਾਂ ਕੀ ਬਹੁਤ ਕੌਣ ਹੈ ਜਿਹੜਾ ਉਹਨੇ ਰੱਖਿਆ ਉਹ মিডিਆ ਮੁਡੀਏ ਦੇ ਇਨਚਾਰਜ ਨੂੰ ਚੁਰਚ ਦਿੱਤੇ ਕਿ ਉਹ ਕਿਹੜੀ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਗੈਰ ਦਖਲ ਦਿੰਦੇ ਨੇ ਬਹੁਤ ਜ਼ਿਆਦਾ ਕਿ ਆਪ ਬੰਦਾ ਇੱਧਰ ਲਾ ਦਿਓ ਜੀ ਆਪ ਬੰਦਾ ਇੱਧਰ ਲਾ ਦਿਓ ਜੀ ਸ਼ੀਦਾ ਸਾਹਿਬ ਨੂੰ ਮੈਂਜਰ ਲਾ ਦਿਓ ਜੀ ਮੇਰਾ ਭਲਾਣਾ ਲਾ ਦਿਓ ਤੇ ਕੀ ਮਾੜਾ ਕੀਤਾ ਮੈਂ ਗੋਲਕ ਲਾਇਆ ਸੀ ਸ਼ੀ ਮੈਂ ਲਵਾਇਆ ਮੈਂ ਜੇ ਠੋਕੇ ਲਵਾਇਆ ਉਹ ਕਾਲੀ ਨਹੀਂ ਕ ਮੈਨੇਜਰ ਕੀ ਗੱਲ ਪੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੀਏ ਹਲਕੇ ਦਾ ਲੱਗਾ ਰਿਆ ਮੱਲੀ ਲਗਾ ਰਿਆ ਮਜੀਠੀਏ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲ ਸਤਨਾਥ ਸਿੰਘ ਮਗਾਸਰਾਏ ਮਜੀਠੀਏ ਹਲਕੇ ਦਾ ਮੈਨੇਜਰ ਰਿਆ ਦਰਬਾਰ ਸਾਹਿਬ ਦਾ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲ ਯਾਰ ਮੇ ਜਿਹੜਾ ਸਾਡੇ ਨਾਲ ਰਹਿੰਦਾ ਵਾ ਜੋ ਸਾਨੂੰ ਉਹ ਕਹਿੰਦਾ ਕਿ ਮੈਂ ਡਿਸਰਵ ਕਰਦਾ ਵਾਂ ਮੈਨੂੰ ਇੱਥੇ ਲਵਾ ਦਿਓ ਤੇ ਕੀ ਗੱਲ ਅਸੀਂ ਅਸੀਂ ਪੋਲੀਟਿਕਲ ਕਿਹੜੇ ਕੰਮ ਲੀਆ ਜੇ ਇਹ ਕੰਮ ਨਹੀਂ ਕਰਦੇ ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣੇ ਇਹ ਕਰਦਾ ਕੱਖ ਨਹੀਂ ਆ ਜਿਹੜੇ ਜਿਹੜੇ ਮੈਨੇਜਰ ਤੁਸੀਂ ਕਹਿੰਦੇ ਰਹੇ ਜੋ ਉਹ ਤੇ ਲੰਗਰ ਝੂਠ ਘਟਾਲੇ ਦੇ ਵਿੱਚ ਫੜੇ ਗਏ ਨੇ ਫਿਰ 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 ਬਹਲ ਕਿਉਂ ਕੀਤੇ ਇਹਨਾਂ ਨੇ ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ ਤਾਂ ਮੈਂ ਸਾਹਿਬ ਨੂੰ ਜੇ ਝੂਠ ਘਟਾਲੇ 'ਚ ਫੜੇ ਗਏ ਆ ਤੇ ਬਹਲ ਕਿਉਂ ਕੀਤੇ ਜਿਹੜਾ ਜਿਹੜਾ ਬੰਦਾ ਜਿਹੜਾ ਇਹਨਾਂ ਨੇ ਨਹੀਂ ਲਾਇਆ ਮੇਰਾ ਤੁਸੀਂ ਰਿਕਾਰਡ ਘੜਾਓ ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲੱਗਾ ਉਹ 5ਵੇਂ 6ਵੇਂ ਨੰਬਰ ਤੇ ਜਾ ਕੇ ਲੱਗਾ ਉਹ ਤੋਂ ਪਹਿਲਾਂ 5 ਬੰਦੇ ਲੱਗ ਚੁੱਕੇ ਸੀ ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿ ਤਨਵੀਰ ਜੀ ਡਾਕਟਰ ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ ਮੈਂ ਤੇ ਆਪ ਕਹਾਂ ਕਿ ਭਗਵਾਨ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ 40-50 ਬੰਦੇ ਸਸਪੈਂਡ ਕਰਤੇ ਮੈਂ ਤੇ ਆਪ ਕਹਾਂ ਕਿ ਉਦੋਂ ਮੈਂ ਬਾਹਰ ਹਾਂ ਸਟੇਟ ਹੋ ਤੁਹਾਨੂੰ ਇੱਕ ਬੰਦਾ ਬਹੁਤ ਦੰਗੀਆਂ ਮਿਲਿਆ ਚਰਨਿਆਂ ਮਿਲ ਗਿਆ ਮਾਰਕੇ ਦੇ ਵਿੱਚ ਕਿਤਨਾ ਤੁਸੀਂ ਆਪਣਾ ਇਹ ਟਾਈਮ ਦਊਗਾ ਇੱਕ ਮਿੰਟ ਯਾਰ ਡਾਕਟਰ ਏਪੀ ਨਾਲ ਲੰਮਾ ਵਿਵਾਦ ਰਿਹਾ ਕਿਤਨਾ ਕਿਤੇ ਉਹ ਵੀ ਕਾਰਨ ਬੜਿਆ ਸ਼੍ਰੋਮਣੀ ਅਕਾਲੀ ਦਲ ਤੋਂ ਛੱਡਣ ਦਾ ਬਿਲਕੁਲ ਬਣਿਆ ਜੀ ਤੇ ਹੁਣ ਆ ਆਦਮੀ ਪਾਰਟੀ ਚ ਰਹਿ ਕੇ ਕੀ ਕਰੋਗੇ ਦੋ ਘਰ ਆਂਦਾ 47 ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਦਾ ਤੇ ਮੇਰਾ ਤੇ ਆਪੇ ਘਾਟੂ ਮੈਂ ਤੇ ਭਾਜੀ ਤੁਹਾਨੂੰ ਸਹੀ ਗਾ ਤੁਸੀਂ ਮੈਂ ਸ਼ਰੋਣੀ ਕਮੇਟੀ ਤੋਂ ਜਾਂਚ ਚੜਾਈ ਜੇ ਮੈਂ ਇੱਧਰ ਆ ਕੇ ਸ਼ਰੋਣੀ ਕਮੇਟੀ ਤੋਂ ਜਾਂਚ ਚੜਾਈ ਜਿਹੜਾ ਉੱਠਦਾ ਹੈ ਸਵੇਰੇ ਆ ਮੇਰੀ ਬਦਲੀ ਕਰਤੀ ਜੇ ਉਧਰ ਆ ਕਰਤੀ ਇੱਧਰ ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ ਧਰਿਆਲ ਸਾਹਿਬ ਇਹ ਕਰਾਉਣਾ ਆਪਾਂ ਕੰਮ ਇਹ ਕੰਮ ਕਰਾਓ ਜਿਹੜੇ ਮੈਨੇਜਰ ਲੱਗੇ ਆ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਡੋਪ ਟੈਸਟ ਕਰਾਓ ਕਾਂ ਦੇ ਸਿਰ ਜਣੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਨਾਲੇ ਯਾਰ ਉਹਦੇ ਹੈਂ ਉਹਨਾਂ ਸਿਆਸਤੀ ਬੰਦੇ ਦੇ ਵੀ ਡੋਪ ਟੈਸਟ ਚਾਹੀਦੇ ਹੋ ਟੱਕਰਾਲੋ ਯਾਰ ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ ਤੁਸੀਂ ਧਾਰਮਿਕ ਅਧਾਰਾ ਉਹਦੇ ਉੱਤੇ ਚਰਿਆ ਬਲ ਇਲਜ਼ਾਮ ਲਾ ਵਾਹ ਬਲ ਇਲਜ਼ਾਮ ਮੈਂ ਝੂਠ ਬੋਲਣ ਦਿਆ ਮੈਂ ਨਾ ਕਿਸ ਸਕੱਤਰ ਦਾ ਡੋਪ ਟੈਸਟ ਕਰਾਓ ਕਿਹੜੇ ਸਕੱਤਰ ਦਾ ਨਾਮ ਵੀ ਤੁਹਾਨੂੰ ਨਹੀਂ ਪਤਾ ਤੁਹਾਡਾ ਯਾਰ ਹੀ ਆ ਉਹ ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਦਾ ਡੀਟੇਲ ਕਰੇ ਬੈਠੇ ਕੋਣ ਆਵਾਜ਼ ਦੇ ਪਾਰਟੀ ਦੇ ਕਾਰਜ ਦੇ ਡੀਟੇਲ ਗੱਲ ਕਰ ਰਹੇ ਨੇ ਕਾਰਜ ਦੇ ਟੋਟਲ ਲਿਖਾ ਲੈ। ਵੇਖੋ ਜੀ ਅੱਜ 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 ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦਖਣੀ ਹਲਕੇ ਦੀ ਕਮਾਂਡ ਸਾਹਿਬ ਲਈ ਆ। ਓਕੇ ਉਹ ਕਹਿੰਦੇ ਆ ਕਿ ਮੈਂ ਦਖਣੀ ਹਲਕਾ ਵੇਖਾਂਗਾ। ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ। ਬੰਦੇ 15-20 ਗਏ ਆ। ਠੀਕ ਆ ਹੁੰਦੇ ਆ ਹਰਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ। ਮੈਂ ਸਤਿਕਾਰ ਕਰਦਾ ਉਹਨਾਂ ਬੰਦੇ ਆ। ਠੀਕ ਆ ਉਹਨਾਂ ਨੇ ਅੱਜ ਦਖਣੀ ਹਲਕੇ ਦੀ ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹਣਾ ਮਜੀਠੀਆ ਸਾਹਿਬ ਕਿਤਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ ਕਦੀ ਉਹਨਾਂ ਦਾ ਵੀ ਬਾਤ ਚਾਲ ਚਾਲ ਪੁੱਛਿਆ ਜੇ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ ਉਹਨਾਂ ਨੇ ਵੀ ਤੁਹਾਨੂੰ 25000 ਵੋਟ ਪਾਈ ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ ਹਾਰਨ ਤੋਂ ਬਾਅਦ ਦਿੱਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰੇਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸਾਊਥ ਹਲਕੇ ਦਾ ਤੇ ਅੱਜ ਏ ਕਲਾ ਕਲਾ ਬਚਾ ਜਾਂਦਾ ਬੰਦਾ ਜਾਂਦਾ ਬੀਬੀ ਜਾਂਦੀ ਭੈਣ ਜਾਂਦੀ ਆ ਕਿ ਮਜੀਠੀਏ ਨੇ 2-4 ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ ਤੇ ਚਲੋ ਬੜੀ ਵਧੀਆ ਗੱਲ ਆ ਮੇਰਾ ਹਲਕਾ ਤੇ ਬੜਾ ਵਧੀਆ ਸੈਟ ਆ ਮੈਂ ਤੇ ਕਰ ਗਿਆ ਥੋੜੀ ਸਾਨੂੰ ਮਜੀਠੇ ਚ ਧਾਰੀਲ ਸਾਹਿਬ ਆਪਾਂ ਨੂੰ ਲੋੜਿਆ ਮੈਂ ਮਜੀਠੇ ਚ ਜਾਵਾਂਗਾ ਮੈਂ ਮੈਂ ਬਿਲਕੁਲ ਜਾਵਾਂਗਾ ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ ਮੈਂ ਆ ਗਿਆ ਮੈਂ ਮਜੀਠੇ ਚ ਮੇਰੇ ਬੰਦੇ ਐ ਮੈਂ ਜੁਆਇਨ ਕਰਾਵਾਂਗਾ ਉਮੀਦਵਾਰ ਬਣਾਉਂਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹਾਂ ਕਿਥੋਂ ਇਹ ਗਾਣੀਆਂ ਗਲਾਣਾ ਯਾਰ ਤੂੰ ਅੱਜ ਦੀ ਗੱਲ ਲੜਨੀ ਹੈ ਪਹਿਲਾਂ ਨਾ ਤੇ ਨੜਾ ਤੁਹਾਨੂੰ ਗਾਣਾ ਲੜਾ ਦੇ ਦਿੰਦੇ ਜੋ ਸਤਾਇ ਜਾਊ ਫੇਰ ਦੇਖੋ ਦੇਖੋ ਜਿਹੜੀ ਲੀਡ ਦੀ ਗੱਲ ਹੈ ਨਾ ਜਿਹੜੀ ਲੀਡ ਦੀ ਗੱਲ ਆ ਹਲਕਾ ਤਾਂ ਕਾਲੀ ਦਾ ਗੜ ਮੰਨਿਆ ਜਾਂਦਾ ਜੀ ਕੋਈ ਗੱਲ ਨਹੀਂ ਸੋਲੋ ਹਾਂਜੀ ਹਾਂ ਇੱਕ ਮਿੰਟ ਨੇ ਜਿਉਨੇ ਜਵਾਬ ਦਈਏ ਜੀ ਇਹਨਾਂ ਦਾ ਕੱਲੇ ਕੱਲੇ ਕਰਾ ਦੱਸੋ ਜੀ ਕੌਣ ਇਹਦਾ ਗੜ ਬਣਾਇਆ ਧਾਰੀਵਾਲ ਸਾਹਿਬ ਆ ਗਏ ਇੱਕ ਮਿੰਟ ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇ ਹਾਂਜੀ ਹਾਂਜੀ ਮਜੀਠੇ ਹਲਕੇ ਤੇ ਉਹਨਾਂ ਦਾ ਕਹਿਣਾ ਕੀ ਧਾਰੀਵਾਲ ਸਾਹਿਬ ਨੂੰ ਲੀਡ ਦਿਵਾਉਣ ਦੇ ਵਿੱਚ ਕੋਈ ਅਹਿਮ ਨਹੀਂ ਦੇਖੋ ਮੇਰੀ ਗੱਲ ਸੁਣੋ ਤੁਸੀਂ ਮਜੀਠੇ ਹਲਕੇ ਦਾ ਗੜ ਤੁਸੀਂ ਕਹੀ ਜਾਂਦੇ ਜਿਨਾ ਉਹ ਗੜ ਬਣਾਇਆ ਕਿਹਨਾਂ ਨੇ ਉਹਦੇ ਚ ਇੱਕ ਤਲਬੀਰ ਸਿੰਘ ਤੇ ਇੱਕ ਸਰਵਨ ਸਿੰਘ ਤੁਣ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਉਹਨਾਂ ਦਾ ਬਹੁਤ ਵੱਡਾ ਚੋਗ ਤਾਂ ਰਿਆ ਅਸੀਂ ਨਾ ਝੋਲਾ ਚੁੱਕ ਕੇ ਮਜੀਠੀਆ ਦਾ ਇਕੱਲੇ ਇਕੱਲੇ ਬੰਦੇ ਦੇ ਘਰ ਚ ਗਏ ਆ ਇਕੱਲੇ ਇਕੱਲੇ ਬੰਦੇ ਦੇ ਘਰ ਚ ਜਾ ਕੇ ਦੱਸਿਆ ਕਿ ਇਹ ਬਿਕਰਮ ਸਿੰਘ ਮਜੀਠੀਆ ਜੀ ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ ਮਤਲਬ ਗੱਲ ਮੁਕਦੀ ਐਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ ਚ ਅਸੀਂ 24000 ਦੀ ਲੀਡ ਦਵਾਈ ਉਥੇ ਜਿੱਤ ਸਾਰੀ 3500 ਦੀ ਹੁੰਦੀ ਹੁੰਦੀ ਸੀ ਤੇ 24000 ਦੀ ਲੀਡ ਦਵਾਈ ਉਦੋਂ ਬਾਅਦ 24000 ਤੋਂ ਲੀਡ ਟੁੱਟੀ ਨਹੀਂ ਉਹ ਕਦੀ 23 ਹੋ ਗਈ ਕਦੀ 52 ਹੋ ਗਈ ਕਦੀ 22 ਹੋ ਗਈ ਨਹੀਂ ਟੁੱਟੀ ਐਦ ਕੀ ਮੈਂ ਕਹਿਣ ਲੱਗਾ ਜੇ ਹੱਥ ਮਾਰ ਕੇ ਐਦ ਕੀ ਤੋੜ ਕੇ ਖਵਾਵਾਂ ਚੋੜਾ ਦੱਸਦੇ ਇਹਨਾਂ ਨਾਲ ਵੀ ਕੁਝ ੱਕੇ ਹੋਏ ਨੇ ਇਹਨਾਂ ਨਾਲ ਤੁਹਾਡੇ ਇਹਨਾਂ ਨੂੰ ਇਹਦੇ ਪੱਲੇ ਕੀ ਰਹੇ ਤਾਂ ਵਿਚਾਰੇ ਦੇ ਪੁੱਛੋ ਇਹਨੂੰ ਇਹਦੇ ਕਹਾਂ ਤੇ ਸਿਪਾਈ ਵੀ ਨਹੀਂ ਬਦਲਦੇ ਹੈ ਸਰਦਾਰ ਵੀਰਸੋਂ ਦਾ ਮੈਂ ਸਤਿਕਾਰ ਕਰਦਾ ਤੁਸੀਂ ਮੈਨੂੰ ਦੱਸੋ ਡਿਸਰਵ ਕਰਦੇ ਉੱਥੇ ਕਰਦੇ ਐ ਡਿਸਰਵ ਯਾਰ ਸਾਨੂੰ ਆਪਣੇ ਆਪ ਇਹਨਾਂ 'ਕੋ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦਨ ਸੇਤਨਾ ਲਾਓ ਕੀਤੀ ਤੇ ਮੈਂ ਆਪਦੀ ਆਪੇ ਬਾਹਾਂ ਖੜੀਆਂ ਕਰਕੇ ਪੌਲਟਿਸ ਬਣ ਲਿਆ। ਬਿਲਕੁਲ ਲਗਾਤਾਰ ਕਿ ਆ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪਸ ਚ ਸੈਟਿੰਗ ਹੈ ਜਿਸ ਕਰਕੇ ਉਹ ਟਿਕਟ ਨਹੀਂ ਦਿੱਤੀ ਜਾਂਦੀ। ਚੀਚਣ ਦੇ ਰਾਜਾ ਸਾਹਿਬ ਨੂੰ ਲੈ ਕੇ ਤਲਵਿੰਦਰ ਜੀ ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਕਾਰ ਮਿਲੇਗਾ ਇਸ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ ਬਿਲਕੁਲ ਸੱਟ ਰਹੀਆਂ ਯਾਰ। ਇੱਕ ਮਿੰਟ ਇੱਕ ਮਿੰਟ ਕੀ ਜੀ ਕੀ ਕੀ ਸੱਟ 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 ਦੀ ਸਤਕਾਰ ਕੋਈ ਮਿਲੇਗਾ। ਦੇਖੋ ਸਤਕਾਰ ਲੈਣਾ ਸਤਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ। ਸਤਕਾਰ ਲੈਣਾ ਬੰਦੇ ਦੇ ਆਪ ਦੇ ਹੱਥ ਵਾਸੋਂ ਦਾ। ਸਤਕਾਰ ਲੈਣਾ ਨਾ ਬੰਦੇ ਦੇ ਅੱਜੇ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤਾਂ ਅਜ ਉਹਨੂੰ ਵੀ ਸਤਕਾਰ ਮਿਲਣਾ ਹੈ ਜੇ ਮੈਂ ਤੁਹਾਨੂੰ ਆਖਿਆ ਕਿ ਸਤਕਾਰ ਲੈਣਾ ਬੰਦੇ ਦੇ ਹੱਥ ਵੱਸਦਾ ਤੁਸੀਂ ਇਹੀ ਕਹਿ ਰਹੇ ਮਜੀਠੀਆ ਸਾਹਿਬ ਅੱਜ ਤਕਨੀਂ ਹਲਕੇ ਚ ਆ ਰਹੇ ਨੇ ਤੁਸੀਂ ਉਹਨਾਂ ਨੂੰ ਦੁਬਾਰਾ ਕਰੋੜ ਲੈਵਲ ਤੇ ਲੈਣ ਦਾ ਇਹ ਕਰੋਨਾ ਵਰਕਿੰਗ ਤੁਹਾਡੇ ਨਾਲ ਮਹਾਰਾਜ ਲੋਕਾਂ ਨੇ ਜਿਆਜਾ ਤੋਂ ਗੱਡੀਆਂ ਤੇ ਲੈ ਆਂਦਾ ਮੈਂ ਉੱਥੇ ਗਲੀਆਂ ਚ ਈ ਰਿਸ਼ਕੇ ਦੇ ਲਿਉਣਾ ਸੀਐਮ ਜੀ ਪੰਜਾਬ ਦਾ ਵੱਡਾ ਮੁੱਦਾ ਇਹ ਇੱਕ ਵਾਰ ਆ ਲੈ ਤੁਰੇ ਫਿਰਨ ਗੇ ਗਲੀਆਂ ਚ ਇਹ ਲੈਂਡ ਕਰੂਜ਼ਰਾਂ ਨਹੀਂ ਲੰਗਣੀਆਂ ਉਹਨਾਂ ਗੱਡੀਆਂ ਦੇ ਉਹਨਾਂ ਗਲੀਆਂ ਦੇ ਵਿੱਚ ਪੰਜਾਬ ਦਾ ਵੱਡਾ ਮੁੱਦਾ ਜੀ ਨਸ਼ਾ ਹਾਂਜੀ ਬੜ ਸ਼੍ਰੋਮਣੀ ਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ ਸ਼੍ਰੋਮਣੀ ਕਾਲੀ ਦਲ ਵੇਲੇ ਕਿੰਨਾ ਸੀ ਕਿਹੜਾ ਮੈਂ ਵੀਰ ਜੀ ਜਦੋਂ ਉਹਦਾ ਜੰਮਿਆ ਪਲਿਆ ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ ਨਸ਼ਾ ਨਹੀਂ ਖਤਮ ਹੋ ਰਿਹਾ ਅਜੇ ਤੱਕ ਔਰ ਕੋਸ਼ਿਸ਼ ਕਰਾਂਗੇ ਕਰਾਂਗੇ ਕੋਸ਼ਿਸ਼ ਹਰ ਬੰਦਾ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਨਾ ਇੱਕ ਸਿਆਸੀ ਬੰਦਿਆ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ ਪਰ ਕੋਈ ਵੀ ਐਡਾ ਮਰੀ ਜਮੀਰ ਵਾਲਾ ਨਹੀਂ ਹੁੰਦਾ ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤ ਮੈਨੇ ਉਹਨੂੰ ਪਹਿਲਾਂ ਅਸ ਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਤੇ ਜੇ ਸਾਡੇ ਨਾਲ ਆਹ ਕੁਝ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ ਸੁਖਚੈਨ ਨੂੰ ਯਾਦ ਆ ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ ਮੈਂ ਉੱਥੇ ਨੂੰ ਲੈ ਕੇ ਗਿਆ ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵੱਡੀਆਂ ਗਈਆਂ ਬਾਹਾਂ ਵੱਡੀਆਂ ਗਈਆਂ ਕਾਂਗਰਸ ਸਰਕਾਰ ਵੇਲੇ ਦੀ ਗੱਲ ਆ ਈਵਨ ਇੱਥੋਂ ਤੱਕ ਮੈਨੂੰ ਆ ਆ ਆ ਉਤਾਰ ਤੋਂ ਫਲੋਤਾ ਉਥੋਂ ਦਾ ਇਹ ਈਵਨ ਇਵੇਂ ਨੇ ਸਾਨੂੰ ਇੱਥੋਂ ਤੱਕ ਕਹਦਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ ਇਹਦਾ ਨਾਮ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇਥੇ ਹਲਾਤ ਕੀ ਬਣੇ ਪਏ ਸੋ ਇਸ ਕਰਕੇ ਸੋ ਇਸ ਕਰਕੇ ਚਲੋ ਉਹ ਗੱਲਾਂ ਕਹਿਣ ਦੀਆਂ ਵਾ ਜੋ ਮਰਜੀ ਆ ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਤੁਸੀਂ ਹੋਰ ਕੋਈ ਗੱਲ ਕਰਨੀ ਹੈ ਤਾਂ ਬਣ ਕੇ ਦੇਖੋ ਸੁਣੋ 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 ਜੋ ਗੱਲ ਸੁਣੋ ਤਦ ਵੀ ਉਹਨਾਂ ਦੇ ਆਪਣੀ ਗੱਲ ਸਾਰੀ ਸਪਸ਼ਟ ਕਰੋ ਆਪਾਂ ਉਹ ਪੁਰਾਣੀਆਂ ਗੱਲਾਂ ਧੱਕਦੀਆਂ ਆਪਾ ਇਲੈਕਸ਼ਨ ਲੜ ਜਾਦੇ ਅਸੀਂ ਲੜ ਕੇ ਦੋਵੇਂ ਪ੍ਰਧਾਨ ਲੋਕ ਸਭਾ ਦੀ ਸੀਟ ਜਿਹੜੀ ਹੈ ਉਹ ਜਿੱਤ ਕੇ ਵੱਡੇ ਵਾਸਤੇ ਦਾ ਜਿੱਤ ਕੇ ਸਾਡਾ ਬਹੁਤ ਬਹੁਤ ਧੰਨ